ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਇਤਿਹਾਸ ਦਿਖਾ ਰਹੇ ਹਾਂ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਜਾ ਕੇ, ਜਿੱਥੇ ਜਿੱਥੇ ਗੁਰੂ ਸਾਹਿਬ ਜੀ ਨੇ ਆਪਣੇ ਚਰਨ ਲਾਏ, ਤੇ ਆਪਾਂ ਭਾਈ Nishan Singh Australia ਨੂੰ ਵੀ ਦੇਖਦੇ ਰਹੀਦਾ, ਕੋਸ਼ਿਸ਼ ਕਰੀਦੀ ਆ ਵੀ ਜਿੱਥੇ ਜਿੱਥੇ ਭਾਈ Nishan Singh Australia ਜੀ ਗਏ ਆ ਵੀ ਸਾਡੇ ਵੀ ਉਸ ਥਾਂ ਤੇ ਪ੍ਰਮਾਤਮਾ ਦਾਣਾ ਪਾਣੀ ਲਿਖੇ। ਤੇ ਇਸੇ ਤਹਿਤ ਆਪਾਂ ਮਲੇਰਕੋਟਲਾ ਤੇ ਲਾਗੇ ਅੱਜ ਪਿੰਡ ਭੁੱਲਰਾਂ ਬਨਭੌਰਾ ਆਏ ਤੇ ਇੱਥੇ ਪਤਾ ਲੱਗਾ ਸੀ, ਕਹਿੰਦੇ ਗੁਰੂ ਨਾਨਕ ਦੇਵ ਜੀ ਦੇ ਚਰਨ ਪਏ, ਪਰ ਸਾਨੂੰ ਬੋਰਡ ਦੇ ਉੱਤੇ ਕੋਈ ਵੀ ਇਦਾਂ ਦੀ ਨਹੀਂ ਲੱਭਿਆ ਵੀ ਆਪਣੇ ਲਿਖਿਆ ਲੱਭਿਆ। ਤੇ ਫਿਰ ਅਸੀਂ ਇੱਥੇ ਲੋਕਲ ਸੰਗਤ ਨਾਲ ਗੱਲਬਾਤ ਕੀਤੀ ਤੇ ਉਸ ਤੋਂ ਬਾਅਦ ਜੋ ਵੀ ਗੱਲਬਾਤ ਹੋਈ ਉਹ ਸੰਗਤ ਦੇ ਸਾਹਮਣੇ ਰੱਖਾਂਗੇ। ਇਹ ਗੁਰੂ ਘਰ ਵਿੱਚ ਸਾਡਾ ਬੜਾ ਸ਼ਰਧਾ ਨਾਲ ਗਏ ਸੀ ਵੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਗੁਰੂ ਘਰ ਵਿੱਚ ਚਰਨ ਲੱਗੇ ਨੇ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰਦੇ ਹੋਏ ਅਸੀਂ ਇੱਥੇ ਪਹੁੰਚੇ ਸੀ। ਫਿਰ ਅਸੀਂ ਜੋਤ ਨੂੰ ਮੱਥਾ ਟੇਕਿਆ ਤੇ ਉਸ ਤੋਂ ਬਾਅਦ ਅਸੀਂ ਆਪਣੇ ਤੁਹਾਨੂੰ ਆਪਣੇ ਦਿਖਾਲਦੇ ਹਾਂ, ਆਪਣੇ ਇੱਕ ਵੀਰ ਸਾਬਾ ਸਾਨੂੰ ਬਾਹਰ ਮਿਲੇ ਤੇ ਉਹ ਵੀਰ ਜੀ ਸਾਨੂੰ ਸਾਰਾ ਇਤਿਹਾਸ ਦੱਸਣਗੇ। ਆਜੋ ਦੱਸੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਜਿੱਦ sarbat da bhala ਚੈਨਲ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿੱਦਾਂ ਕਿ ਤੁਸੀਂ ਜਾਣਦੇ ਆ, ਅਸੀਂ ਹਰ ਗੁਰੂ ਘਰ ਦਾ ਜਿੱਥੇ ਜਿੱਥੇ ਵੀ ਆਪਣੇ ਗੁਰੂ ਸਾਹਿਬਾਨ ਦੇ ਚਰਨ ਛੂਹ ਪ੍ਰਾਪਤ ਧਰਤੀ ਹੈ, ਉੱਥੇ ਜਾ ਕੇ ਆਪਾਂ ਇਤਿਹਾਸ ਦੱਸਦੇ ਹਾਂ ਗੁਰੂ ਘਰ ਦਾ। ਤੇ ਅੱਜ ਵੀ ਆਪਾਂ ਭਾਈ Nishan Singh Australia ਦੀ ਇੱਕ ਵੀਡੀਓ ਦੇਖੀ ਸੀ, ਉਹ ਉਸ ਇਸ ਪਿੰਡ ਵਿੱਚ ਆਏ ਸੀ। ਇਹ ਪਿੰਡ ਦਾ ਕੀ ਨਾਂ ਜੀ?
ਭੁੱਲਰਾਂ ਜੀ।
ਭੁੱਲਰਾਂ ਪਿੰਡ 'ਚ ਇੱਥੇ ਗੁਰੂ ਨਾਨਕ ਦੇਵ ਜੀ ਦੇ ਚਰਨ ਲੱਗੇ ਸੀ ਤੇ ਭਾਈ Nishan Singh Australia ਨੇ ਵੀ ਵੀਡੀਓ ਕੀਤੀ ਸੀ। ਤੇ ਸਾਡੀ ਕੋਸ਼ਿਸ਼ ਹੁੰਦੀ ਆ ਵੀ ਪ੍ਰਮਾਤਮਾ ਆਪ ਹੀ ਉਸ ਗੁਰੂ ਘਰ ਲੈ ਜਾਂਦਾ ਜਿੱਥੇ ਭਾਈ ਸਾਹਿਬ ਗਏ ਹੋਣ। ਵੀ ਇਹ ਸਾਡੀ ਵੀ ਨਿਮਾਣੀ ਜਿਹੀ ਕੋਸ਼ਿਸ਼ ਹੈ ਕਿ ਇਤਿਹਾਸ ਸੰਗਤਾਂ ਅੱਗੇ ਰੱਖਣ ਦੀ। ਪਰ ਅੱਜ ਅਸੀਂ ਜਦੋਂ ਉਸ ਗੁਰੂ ਘਰ ਗਏ ਆ ਤੇ ਸਾਨੂੰ ਉੱਥੋਂ ਕੋਈ ਇਤਿਹਾਸ ਦਿਖਿਆ ਹੀ ਨਹੀਂ। ਫਿਰ ਅਸੀਂ ਪਿੰਡ ਤੋਂ ਹੀ ਕਿਸੇ ਪਤਾ ਕੀਤਾ ਵੀ ਇਹ ਕੀ ਚੱਕਰ ਆ ਵੀ ਉੱਥੇ ਆਪਣੇ ਗੁਰੂ ਨਾਨਕ ਦੇਵ ਜੀ ਆਏ ਹੋਣ, ਛੇਵੇਂ ਪਾਤਸ਼ਾਹ ਜੀ ਦੇ ਵੀ ਚਰਨ ਲੱਗੇ ਜੀ?
ਮਤਲਬ ਉਹਦਾ ਇਤਿਹਾਸ ਨਹੀਂ ਸਾਨੂੰ ਮਿਲਿਆ ਜੀ।
ਅੱਛਾ, ਇਤਿਹਾਸ ਨਹੀਂ ਮਿਲਿਆ, ਪਰ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਮਿਲ ਗਿਆ ਆ। ਪਰ ਗੁਰੂ ਘਰ ਦੇ ਵਿੱਚ ਕੋਈ ਵੀ ਇਦਾਂ ਦੀ ਨਿਸ਼ਾਨੀ ਜਾਂ ਬੋਰਡ ਦੇ ਉੱਤੇ ਨਹੀਂ ਲਿਖਿਆ ਗਿਆ ਵੀ ਇਹ ਇਤਿਹਾਸ ਗੁਰੂ ਘਰ ਦਾ ਆ। ਤੇ ਬੜੀ ਜਗਿਆਸਾ ਉੱਠੀ, ਫਿਰ ਇੱਕ ਵੀਰ ਜੀ ਸਾਨੂੰ ਮਿਲੇ ਤੇ ਇਹਨਾਂ ਨੇ ਇੱਕ ਸਾਨੂੰ ਪੁਰਾਣੀ ਕਿਤਾਬ ਗੁਰੂ ਨਾਨਕ ਤੀਰਥ ਯਾਤਰਾ, ਗੁਰਤੀਰਥ ਯਾਤਰਾ, ਇਹ ਇਹਨਾਂ ਨੇ ਦੱਸੀ ਤੇ ਇਹਦੇ ਵਿੱਚ ਇਸ ਪਿੰਡ ਦਾ ਜ਼ਿਕਰ ਹੈ ਤੇ ਭਾਈ ਸਾਹਿਬ ਸਾਨੂੰ ਦਿਖਾਉਣਗੇ।
ਗੁਰਤੀਰਥ
ਹਾਂਜੀ ਹਾਂਜੀ ਭਾਈ ਸਾਹਿਬ, ਕਿੰਨੇ ਕੀ ਕੀ ਇਹ ਆਪਣੇ ਕਿੰਨੇ ਪੇਜ ਤੇ ਹੈ ਜੀ?
ਮਸਲਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਅ, ਕਿਤਾਬ ਦਾ ਨਾਮ ਹੈ ਜੀ ਗੁਰਤੀਰਥ ਸਾਈਕਲ ਯਾਤਰਾ। ਇਹ ਭਾਈ ਧੰਨਾ ਸਿੰਘ ਚਹਿਲ ਪਟਿਆਲਵੀ ਦੀ ਲਿਖਤ ਆ ਤੇ ਸੰਪਾਦਕ ਨੇ ਚੇਤਨ ਸਿੰਘ, ਭਾਈ ਚੇਤਨ ਸਿੰਘ।
ਅੱਛਾ, ਇਹਨਾਂ ਨੇ ਸਾਈਕਲ ਤੇ ਘੁੰਮਿਆ ਉੱਨੀ ਸੌ ਛੱਤੀ ਚ ਅੰਗਰੇਜ਼ਾਂ।
ਹਾਂ, ਸਾਈਕਲ ਤੇ, ਹਾਂਜੀ, ਸੋਲਾਂ ਸੌ ਗੁਰਦੁਆਰਾ ਇਤਿਹਾਸ ਹੈ ਬੁੱਕ ਦੇ ਵਿੱਚ।
ਅੱਛਾ, ਇਹਨਾਂ ਨੇ ਮਤਲਬ ਕਿ ਸਾਈਕਲ ਤੇ ਅੰਗਰੇਜ਼ਾਂ ਦੇ ਟਾਈਮ 'ਚ
ਉੱਨੀ ਸੌ ਤੀਹ ਤੋਂ ਲੈ ਕੇ ਉੱਨੀ ਸੌ ਪੈਂਤੀ ਤੱਕ ਇਹਨਾਂ ਨੇ ਸਾਈਕਲ ਤੇ, ਹਾਂਜੀ, ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਸਾਰਾ।
ਸਾਈਕਲ ਤੇ ਸਾਰੇ ਗੁਰਦੁਆਰੇ ਘੁੰਮੇ, ਸਾਰੇ ਗੁਰਦੁਆਰੇ ਤੇ ਆਹ ਕਿਤਾਬ ਝੋਲੀ ਪਾਈ ਸੰਗਤ ਦੇ।
ਹਾਂਜੀ ਹਾਂ, ਇਹ ਹਾਂਜੀ, ਇਹ ਕਿਤਾਬ ਡਾਇਰੀਆਂ ਦੇ ਰੂਪ ਦੇ ਵਿੱਚ ਇਹ ਇਹ ਪਟਿਆਲੇ ਪ- ਕੈਪਟਨ ਦਾ ਪਰਿਵਾਰ ਆ, ਉਹਨਾਂ ਦੇ ਡਰਾਈਵਰ ਹੁੰਦੇ ਸੀ। ਚਾਂਗਲੀ ਪਿੰਡ ਨਾਲ ਹੀ ਇੱਥੇ। ਇੱਥੇ ਦੇ ਧੀਏ ਨਾਥ ਆਸ਼ਰਮ ਚ ਪਲੇ ਨੇ।
ਅੱਛਾ ਜੀ। ਠੀਕ ਹੈ ਜੀ।
ਪਟਿਆਲੇ। ਉਸ ਤੋਂ ਬਾਅਦ ਇਹ ਡਰਾਈਵਰ ਲੱਗੇ, ਡਰਾਈਵਰ ਤੋਂ ਕੋਈ ਇਹਨਾਂ ਨੇ ਮਨ ਤੇ ਸੱਟ ਲੱਗੀ, ਫਿਰ ਇਹ ਅੰਮ੍ਰਿਤ ਛਕ ਕੇ ਇਹ ਇਤਿਹਾਸਕ ਗੁਰਦੁਆਰਿਆਂ ਦਾ ਇਤਿਹਾਸ ਲਿਖਣ ਬਾਅਦ ਚੱਲੇ।
ਠੀਕ ਹੈ ਜੀ।
ਤੇ ਇਹਦੇ ਵਿੱਚ ਲਿਖਿਆ ਦੇਖੋ, ਪ- ਅਹ ਕੈਮਰੇ ਉੱਪਰ ਦਿਖਾ।
ਨਹੀਂ, ਤੁਸੀਂ ਕੋਈ ਕੈਮਰੇ 'ਚ ਪੜ੍ਹ ਕੇ ਸੁਣਾਓ।
ਪੱਚੀ ਅਗਸਤ ਉੱਨੀ ਸੌ ਇਕੱਤੀ ਨੂੰ ਧੰਨਾ ਸਿੰਘ
ਹਾਂਜੀ। ਨੌ ਭਾਦੋਂ ਸੰਮਤ ਉੱਨੀ ਸੌ ਅਠਾਸੀ।
ਹਾਂ, ਉਹ ਉਰੇ ਆਏ, ਇੱਥੇ ਆਏ ਨੇ ਇਹ ਪਿੰਡ ਦੇ ਵਿੱਚ।
ਅੱਛਾ ਜੀ, ਪਿੰਡ ਪਸੌੜ।
ਪਿੰਡ ਪਸੌੜ ਤੋਂ ਅ, ਪਸੌੜ ਤੋਂ ਇਸ ਜਗ੍ਹਾ ਤੇ ਆਏ, ਲਿਖਦੇ ਨੇ ਪਿੰਡ ਭਨੌਰਾ।
ਚਾਲੇ ਪਾਏ।
ਇਹ ਜਿਹੜਾ ਨਹਿਰ ਤੋਂ ਪਰਾਂ ਇਹ ਹੈ ਪਿੰਡ ਭੁੱਲ ਰਹੀਆਂ ਸਾਰਾ।
ਹਾਂਜੀ। ਅੱਛਾ ਜੀ।
ਇਹ ਹੁਣ ਪਿੰਡ ਭਨੌਰੇ ਹੀ ਵੱਜਦਾ ਉਹ।
ਅੱਛਾ, ਉਹ ਭਨੌਰੇ।
ਹਾਂ, ਉਹ ਨਾਲ ਇਕੱਠੇ ਹੋ ਗਏ ਪਿੰਡ ਤੋਂ।
ਇਕੱਠੇ ਹੋ ਗਏ, ਠੀਕ।
ਭਨੌਰੇ ਨੂੰ ਗਏ ਸਨ। ਇਹ ਇਹ ਗਏ ਗੁਰੂ ਜੀ ਦੀ ਜਗ੍ਹਾ ਕੋਈ ਮਤਲਬ ਉੱਥੋਂ ਦੀ ਗੱਲ ਲਿਖਿਆ ਹੋਇਆ ਦਸ ਪੰਦਰਾਂ ਵਿਘੇ ਹੈ ਜੋ ਕਿ ਬੰਜਰ ਪਈ ਹੈ, ਸਾਰੇ ਪਿੰਡ ਸ਼ਾਮਲ ਹੈ, ਡਾਕਾਂ ਦੇ ਤਹਿਸੀਲ ਧੂਰੀ, ਇਹ ਉੱਥੇ ਦੀ ਗੱਲ ਕਰਦੇ ਨੇ।
ਪੰਦਰਾਂ ਵੀਹ ਹੋਣੀ ਹੈ। ਅੱਛਾ ਜੀ।
ਫਿਰ ਉਹ ਕਹਿੰਦੇ ਜਦ ਭਨੌਰੇ ਪਹੁੰਚੇ, ਪਹਾੜ ਕੀ ਤਰਫ ਚਾਰ ਮੀਲ ਤੇ ਹੈ ਤੇ ਹੈ ਪਿੰਡ ਭਨੌਰੇ ਦੇ ਸਿਪਦੀ ਤੇ ਉੱਤਰ ਦੇ ਦਰਮਿਆਨ ਇੱਕ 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 ਫਰਲਾਂਗ ਤੇ ਨਹਿਰ ਉੱਤੇ ਪਹਿਲੀ ਪਾਤਸ਼ਾਹੀ ਦਾ ਗੁਰਦੁਆਰਾ ਹੈ।
ਅੱਛਾ।
ਜੋ ਪਿੰਡ ਭਨੌਰਾ ਉਧਰ, ਉਹਨਾਂ ਦੀ ਸਿਪਰੀ ਇੱਧਰਲੇ ਪਾਸੇ ਆ ਗਈ ਜੀ।
ਅੱਛਾ ਜੀ। ਅੱਛਾ ਜੀ।
ਹੈ ਜੀ, ਸਿਪਰੀ ਦੇ ਉੱਤਰ ਦੇ, ਮਤਲਬ ਉਹਨਾਂ ਨੇ ਦੱਸਿਆ ਵੀ ਨਹਿਰ ਤੋਂ ਇੱਕ ਫਰਲਾਂਗ ਤੇ ਪਹਿਲੇ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਹੈ। ਇਹ ਇਹ ਜਗ੍ਹਾ ਤੇ ਗੁਰੂ ਜੀ, ਇਹ ਜਗ੍ਹਾ ਤੋਂ ਗੁਰੂ ਜੀ ਮਨਸੂਰਪੁਰ ਸੀਟਾਂ ਵਾਲੇ ਨੂੰ ਗਏ ਸਨ। ਇੱਥੋਂ ਫਿਰ ਗੁਰੂ ਸਾਹਿਬ ਸੀਟਾਂ ਵਾਲੇ ਨੂੰ ਗਏ ਨੇ। ਹਾਂਜੀ, ਜੋ ਕਿ ਦੱਖਣੀ ਤਰਫ ਦਸ ਬਾਰਾਂ ਮੀਲ ਤੇ ਹੈ, ਇੱਥੋਂ ਦਸ ਬਾਰਾਂ ਮੀਲ ਤੇ ਸੀਟਾਂ ਵਾਲਾ ਹੈ।
ਠੀਕ ਹੈ ਜੀ।
ਡਾਕਖਾਨਾ ਅਮਰਗੜ੍ਹ ਆ ਉਸ ਟਾਈਮ, ਤਹਿਸੀਲ ਧੂਰੀ ਤੀ, ਸਟੇਸ਼ਨ ਮਲੇਰਕੋਟਲਾ ਦੱਖਣੀ ਤਰਫ ਪੰਜ ਮੀਲ ਤੇ ਹੈ।
ਹੂੰ। ਠੀਕ ਹੈ ਜੀ।
ਅ, ਰਿਆਸਤ ਪਟਿਆਲਾ ਹੈ। ਸੇਵਾਦਾਰ ਭਾਈ ਬੰਗਾ ਸਿੰਘ ਜੀ। ਉਸ ਟਾਈਮ ਜੋ ਤੇ ਗ੍ਰੰਥੀ ਸਿੰਘ ਸੇਵਾਦਾਰ ਤੀ ਬੰਗਾ ਸਿੰਘ ਤੀ, ਪਿੰਡ ਭੌਰੇ ਦੇ ਤੀ ਉਹ।
ਠੀਕ ਹੈ ਜੀ।
ਜ਼ਮੀਨ ਚਾਰ ਵਿੱਘੇ ਹੈ।
ਹੁਣ ਵੀ ਚਾਰ ਵਿੱਘੇ ਹੀ ਹੈ?
ਅ, ਹੁਣ ਜ਼ਮੀਨ ਪੰਜ ਵਿੱਘੇ ਕਿਸੇ ਹੋਰ ਨੂੰ ਦਿੱਤੀ ਤੇ ਨੌ ਵਿੱਘੇ ਜ਼ਮੀਨ ਹੋ ਗਈ।
ਠੀਕ ਹੈ ਜੀ।
ਲੰਗਰ ਤੇ ਰਿਹਾਇਸ਼ ਹੋ ਸਕਦੀ ਹੈ। ਵਾਹਿਗੁਰੂ ਜੀ ਕੀ ਫਤਿਹ। ਇੱਥੇ ਤੱਕ ਇਹਨਾਂ ਨੇ ਇਤਿਹਾਸ ਲਿਖਿਆ।
ਇਸ
ਇਹ ਪਸੌੜ ਤੋਂ ਪਸੌੜ ਗੁਰੂ ਨਾਨਕ ਸਾਹਿਬ ਆਏ ਨੇ, ਉਸ ਤੋਂ ਬਾਅਦ ਮੰਗਾ ਵਾਲੀ ਇਹਦੇ ਵਿੱਚ ਲਿਖਿਆ ਜ਼ਿਕਰ ਦਿੱਤਾ ਹੋਇਆ। ਉਸ ਤੋਂ ਬਾਅਦ ਮਹਾਰਾਜ ਇੱਥੇ ਆਏ ਨੇ।
ਅੱਛਾ ਜੀ।
ਇੱਥੋਂ ਫਿਰ ਮਹਾਰਾਜ ਚਲੇ ਗਏ ਨੇ ਸੀਟਾਂ ਵਾਲੇ ਨੂੰ।
ਅੱਛਾ ਜੀ। ਅੱਛਾ, ਹੁਣ ਤੁਸੀਂ ਸਾਨੂੰ ਕਾਰਨ ਦੱਸੋ ਵੀ ਇਹਦਾ ਕੀ ਕਾਰਨ ਆ ਵੀ ਇੰਨਾ ਗੁਰੂ ਸਾਹਿਬ ਦੇ ਚਰਨ ਲੱਗੇ ਹੋਣ ਤੇ ਇਸ ਗੁਰੂ ਘਰ ਦਾ ਮਤਲਬ ਕਿ ਬੇਅਦਬੀ ਹੋ ਰਹੀ ਇੱਕ ਹਿਸਾਬ ਦੀ, ਕਿਉਂਕਿ ਗੁਰੂ ਘਰ ਦਾ ਨਾਂ ਤੱਕ ਨਹੀਂ ਲਿਖਿਆ ਹੋਇਆ ਵੀ ਇਸ ਤੇ ਗੁਰੂ ਨਾਨਕ ਦੇਵ ਜੀ ਆਏ ਸੀ। ਇਹਦਾ ਕੀ ਕਾਰਨ ਹੈ ਜੀ?
ਸੰਗਤ ਜੀ, ਅਸੀਂ- ਅਸੀਂ ਨਾ ਗੁਰਦੁਆਰਾ ਕਮੇਟੀ ਵਿੱਚ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਤੀ, ਮੈਂ ਮੀਤ ਪ੍ਰਧਾਨ ਸੀ।
ਅੱਛਾ ਜੀ।
ਤੇ ਉਸ ਟਾਈਮ ਸਾਨੂੰ ਅਹ, ਪਤਾ ਲੱਗਿਆ ਇੱਥੇ ਗ੍ਰੰਥੀ ਸਿੰਘ ਤੋਂ ਵੀ ਤੇ ਗੁਰੂ ਨਾਨਕ ਸਾਹਿਬ ਆਏ ਨੇ।
ਅੱਛਾ ਜੀ।
ਤੇ ਅਸੀਂ ਜੋ ਦੀਵਾਨ ਲਵਾਇਆ ਉਹਦੇ ਵਿੱਚ ਅਸੀਂ ਲਿਖਤਾ ਤੀ ਇਹ।
ਹੂੰ।
ਇੱਕ ਨਰਿੰਦਰ ਸਿੰਘ ਅਹ, ਇਤਿਹਾਸਕਾਰ ਹੋਏ ਨੇ, ਮਤਲਬ ਹੈਗੇ ਨੇ ਹੁਣ ਵੀ, ਉਹ ਇਹਦੇ ਦੱਸ ਕੇ ਗਏ ਸੀ ਗ੍ਰੰਥੀ ਸਿੰਘ ਨੂੰ।
ਹਾਂਜੀ। ਅੱਛਾ ਜੀ।
ਅਸੀਂ ਫਿਰ ਉਹਨਾਂ ਨਾਲ ਸਾਨੂੰ ਉਹਨਾਂ ਨੰਬਰ ਦਿੱਤਾ, ਪਤਾ ਲਿਆ ਸੀ। ਉਹਨਾਂ ਨੇ ਸਾਨੂੰ ਉਹ ਬੁੱਕ ਦਾ ਜਿਹੜਾ ਅਸੀਂ ਪੇਜ ਪਾਤਾ ਸੀ।
ਅੱਛਾ ਜੀ।
ਅਸੀਂ ਫਿਰ ਸਾਰਾ ਪਸੌੜ ਜਾਂ ਸੀਟਾਂ ਵਾਲੇ ਜਾ ਕੇ ਸਾਰੇ ਅਸੀਂ ਉਹਦੇ ਬਾਰੇ ਪਤਾ ਕਰਿਆ ਜੀ।
ਅੱਛਾ ਜੀ।
ਤੇ ਜਦ ਕਲੀਅਰ ਹੋਇਆ ਸਾਰਾ, ਫਿਰ ਚੰਗੇ ਗੁਰਮੁਖਾਂ ਨਾਲ ਵਿਚਾਰ ਵਟਾਂਦਰਾ ਕਰਕੇ ਜਿਹੜੇ ਪੀ ਐਚ ਡੀ ਗੁਰਸਿੱਖ ਨੇ, ਫਿਰ ਇਸ ਜਗ੍ਹਾ ਦਾ ਨਾਮ ਗੁਰਦੁਆਰਾ ਨਾਮ ਇਤਿਹਾਸਕ ਗੁਰਦੁਆਰਾ ਟਿਕਾਣਾ ਸਾਹਿਬ ਪਾਤਸ਼ਾਹੀ ਪਹਿਲੀ ਛੇਵੀਂ ਰੱਖਿਆ।
ਹੂੰ। ਹਾਂਜੀ, ਠੀਕ ਹੈ ਜੀ।
ਛੇਵੀਂ ਤਾਂ ਰੱਖਿਆ ਵੀ ਇੱਥੇ ਜਿਵੇਂ ਛੋਟੇ ਹੁੰਦੇ ਦੇਖਦੇ ਹਾਂ ਅਸੀਂ ਨਿਸ਼ਾਨ ਸਾਹਿਬ ਦੋ ਲੱਗੇ ਨੇ, ਵੀ ਕਹਿ ਇਤਿਹਾਸ ਦੱਸਦੇ ਨੇ ਵੀ ਇੱਥੇ ਗੁਨਾ ਛੇ ਪਾਤਸ਼ਾਹ ਆਏ ਨੇ, ਤੇ ਉਹਨਾਂ ਦਾ ਇਤਿਹਾਸ ਸਾਨੂੰ ਨਹੀਂ ਮਿਲਿਆ, ਤੇ ਉਸ ਕਰਕੇ ਅਸੀਂ ਫਿਰ ਉਹ ਨਾਲ ਲਿਖਤਾ, ਪਰ ਉਹ ਲਿਖਤਾ ਸੀ ਉਹਦੇ ਵਿੱਚ ਬੋਰਡ ਤੇ ਲਿਖਿਆ ਸੀ ਵੀ ਸੀਨੇ ਬਸੀਨੇ ਵੀ ਗਾਹਾਂ ਤੋਂ ਹਾਂ ਜੀ।
ਹਾਂਜੀ, ਅੱਛਾ ਜੀ। ਹੂੰ। ਇੱਥੇ ਤੁਹਾਡੇ ਇੱਥੇ ਪਿੰਡ 'ਚ ਬਜ਼ੁਰਗ ਨਹੀਂ ਹੈਗੇ ਜਿਹੜੇ ਤੋਂ ਦੱਸਦੇ ਕੁਛ? ਜਿੱਦਾਂ ਬਜ਼ੁਰਗਾਂ ਨੂੰ ਗਾਂਹ ਤੋਂ ਗਾਂਹ ਪਤਾ ਹੁੰਦਾ।
ਨਹੀਂ, ਬਜ਼ੁਰਗ ਧੰਨਾ ਸਿੰਘ ਨੇ ਮਤਲਬ ਪਹਿਲੇ ਪਾਸੇ ਦੱਸਿਆ, ਤੇ ਇਹਨਾਂ ਨੇ ਫਿਰ ਚੇਤਨ ਸਿੰਘ ਜੋ ਆਏ ਸੀ ਇੱਥੇ ਨੇ, ਜਿਨ੍ਹਾਂ ਨੇ ਕਿਤਾਬ ਲਿਖੀ ਹੈ ਜੀ, ਇਹ ਉਰੇ ਬੁਲਾਏ ਤੀ ਸੀ ਦੂਜਾ ਦੋ ਹਜ਼ਾਰ ਤੇਈ ਦੇ ਤਿੰਨ ਮਾਰਚ ਨੂੰ ਧੰਨਾ ਸਿੰਘ ਦਾ ਅਸੀਂ ਬਰਸੀ ਮਨਾਈ ਆ, ਤਿੰਨ ਦੀਵਾਨ ਲਵਾਏ ਸੀ, ਚੇਤਨ ਸਿੰਘ ਨੂੰ ਬੁਲਾਇਆ ਸੀ ਸਪੈਸ਼ਲ, ਉਹਦੀ ਇੰਟਰਵਿਊ ਹੋਈ ਹੋਈ ਸੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ। ਅੱਛਾ ਜੀ।
ਉਹਨਾਂ ਨੇ ਦੱਸਿਆ ਸੀ ਵੀ ਜਿੱਥੇ ਵੀ ਪੰਜੇ ਪਾਤਸ਼ਾਹੀਆਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉੱਥੇ ਆਏ ਨੇ।
ਅੱਛਾ ਜੀ।
ਉਹਦਾ ਆਉਣ ਦਾ ਕਾਰਨ ਇਹ ਸੀ ਵੀ ਮਹਾਰਾਜ ਨੇ ਉਹ ਜਗ੍ਹਾ ਦੀ ਨਿਸ਼ਾਨਦੇਹੀ ਕਰਕੇ ਉਹ ਜਗ੍ਹਾ ਪ੍ਰਗਟ ਕੀਤੀ ਸੀ।
ਜਗ੍ਹਾ ਪਰ ਕਰਨੀ ਤਾਂ ਹੀ ਦੋ ਨਿਸ਼ਾਨ ਸਾਹਿਬ ਲੱਗੇ।
ਹਾਂਜੀ ਹਾਂਜੀ, ਇਹਦੇ ਬਾਗੜੀਆਂ ਮਹਾਰਾਜ ਸਾਹਿਬ ਆਏ ਨੇ, ਆ ਸਾਰੇ ਏਰੀਏ 'ਚ ਆਏ ਨੇ, ਅਸੀਂ ਬਾਗੜੀ ਜਾ ਕੇ ਆਏ ਸੀ, ਪਰ ਸਾਨੂੰ ਕੋਈ ਬੁੱਕ ਨਹੀਂ ਮਿਲੀ ਉਹਦੀ।
ਅੱਛਾ ਜੀ। ਅੱਛਾ, ਬੁੱਕ ਨਹੀਂ ਮਿਲੀ।
ਪਰ ਉਹ ਫਿਰ ਸੀਨੇ ਬਸੀਨੇ ਅਸੀਂ ਲਿਖਤਾ ਸੀ, ਉਹਨਾਂ ਨੇ ਕਿਹਾ ਵੀ ਹਾਂ ਆਏ ਹੋਣਗੇ ਜ਼ਰੂਰ, ਜਾਂ ਸਾਰੀ ਬਜ਼ੁਰਗ ਕਹਿ ਰਹੇ ਨੇ, ਸੰਗਤ ਕਹਿ ਰਹੀ ਆ ਵੀ ਉਹ ਵੀ ਆਏ ਹੋਣਗੇ, ਪਰ ਇਤਿਹਾਸ ਪਹਿਲੇ ਪਾਤਸ਼ਾਹ ਦਾ ਹੀ ਮਿਲਿਆ।
ਅੱਛਾ ਜੀ। ਤੇ ਹੁਣ ਫਿਰ ਇਹ ਕਮੇਟੀ ਕਦੋਂ ਜਾਊਗੀ ਜੀ?
ਇਹ ਤੁਹਾਨੂੰ ਦੱਸਦਾ ਜੀ ਮੈਂ ਦੋ ਹਜ਼ਾਰ ਬਾਈ ਦੋ ਹਜ਼ਾਰ ਬਾਈ ਦੇ ਗੁਰੂ ਨਾਨਕ ਸਾਹਿਬ ਗੁਰਪੁਰਬ ਤੇ ਇਹ ਇਤਿਹਾਸ ਲਾਇਆ ਸੀ ਬੋਰਡ ਸਾਰਾ। ਜਿਹੜੇ ਅਜੀਤ ਸਿੰਘ ਆਰਟਸ ਨੇ ਮਤਲਬ ਛਾਪਦੇ ਨੇ ਉਹ ਪਟਿਆਲੇ ਦੁੱਖ ਨਿਵਾਰਨ ਸਾਹਿਬ ਦੇ ਵਿੱਚ ਉਹਨਾਂ ਨੇ ਅਜਾਇਬ ਘਰ ਬਣਾਇਆ, ਉਹਨਾਂ ਨੇ ਵੀ ਇੱਥੇ ਅਜਾਇਬ ਘਰ ਬਣਾਇਆ, ਅਜਾਇਬ ਘਰ ਵੀ ਗੁਰਦੁਆਰਾ ਸਾਹਿਬ 'ਚ ਪਹਿਲੇ ਪਾਤਸ਼ਾਹ ਛੇਵੇਂ ਪਾਤਸ਼ਾਹ ਉਹ ਆਏ ਦੀ ਯਾਰ ਇਸ ਟਾਈਮ ਉਦਘਾਟਨ ਕਰਨ ਵਾਸਤੇ, ਉਸ ਟਾਈਮ ਹੀ ਬੋਰਡ ਲਾਇਆ ਸੀ, ਪੰਜ ਸਿੰਘਾਂ ਨੇ ਉਦਘਾਟਨ ਕੀਤਾ ਸੀ ਇਹਦਾ ਸਾਰਾ ਪੂਰਾ ਲੱਗਿਆ ਰਿਹਾ।
ਹੂੰ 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 ਹਾਂਜੀ। ਅੱਛਾ ਜੀ।
ਦੋ ਹਜ਼ਾਰ ਤੇਈ ਦੇ ਜਾਂ ਕਮੇਟੀ ਚੇਂਜ ਕਮੇਟੀਆਂ ਬਣ ਗਈਆਂ ਦੋ ਜੀ ਇੱਥੇ, ਦੋ ਬਣ ਕੇ ਫਿਰ ਅਸੀਂ ਝਗੜੇ ਥੋੜਾ ਸਾਈਡ ਤੇ ਹੋਏ, ਪੂਰੇ ਮਨਾਇਆ ਗਿਆ ਖਾਲਸਾ ਸਾਜਨ ਦਿਹਾੜਾ, ਅਸੀਂ ਸਾਈਡ ਤੇ ਹੋ ਗਏ ਵੀ ਇੱਥੇ ਲੜਾਈ ਝਗੜਾ ਨਾ ਹੋ ਜੇ।
ਅੱਛਾ ਜੀ। ਹੂੰ ਹੂੰ
ਉਸ ਟਾਈਮ ਇਹਨਾਂ ਨੇ ਜਿਹੜੀ ਦੂਜੀ ਕਮੇਟੀ ਬਣੀ ਸੀ ਉਹਨਾਂ ਨੇ ਉਹ ਇਤਿਹਾਸ ਲਾਤਾ ਸਾਰਾ ਲਾਤਾ ਤੋਂ ਨਹੀਂ ਸਾਡੀ ਸੰਗਤ ਹੈਗੀ ਤੀ।
ਕਿਆ ਬਾਤ ਹੈ। ਤੇ ਪਿੰਡ ਵਾਲੇ ਇਕੱਠੇ ਨਹੀਂ ਹੋਏ? ਹਾਂ।
ਇਹ ਤੋਂ ਬਾਅਦ ਅਸੀਂ ਫਿਰ ਕਮੇਟੀ ਦਾ ਰੌਲਾ ਤੇ ਅਸੀਂ ਜਾ ਕੇ ਦਮਦਮਾ ਸਾਹਿਬ ਸਾਰਾ ਦੱਸਿਆ ਭਾਈ ਉਹਨਾਂ ਨੂੰ, ਸਿੰਘਾਂ ਨੂੰ, ਤੇ ਉਹਨਾਂ ਨੇ ਕੋਈ ਠੋਸ ਫੈਸਲਾ ਨਹੀਂ ਕੀਤਾ।
ਅੱਛਾ ਜੀ। ਨਿਹੰਗ ਸਿੰਘ ਜਥੇਬੰਦੀ ਉੱਥੇ?
ਨਹੀਂ, ਉੱਥੇ ਕਮੇਟੀ ਜਿਹੜਾ ਧਰਮ ਪ੍ਰਚਾਰ ਕਮੇਟੀ ਨੂੰ ਪੰਜ ਪੰਜ ਸਿੰਘਾਂ ਦੀ
ਪਰ ਤੁਸੀਂ ਤੁਸੀਂ ਜਿੱਦਾਂ ਆਪਣਾ ਪੰਜਵਾਂ ਤਖਤ ਫਰਲੇ ਵਾਲੇ ਮਹਾਕਾਲ ਨੂੰ ਕਿਹਾ ਜਾਂਦਾ, ਤੁਸੀਂ ਉਹਨਾਂ ਕੋਲ ਕਿਉਂ ਨਹੀਂ ਗਏ?
ਨਹੀਂ, ਉਹਨਾਂ ਕੋਲ ਅਸੀਂ ਨਹੀਂ ਗਏ ਜੀ। ਅਸੀਂ ਇਹ
ਉਹੀ ਤਾਂ ਫਿਰ ਇੱਥੇ ਤਾਂ ਤੁਸੀਂ ਮਾਰ ਖਾਂਦੇ ਨੇ। ਜਿਹੜਾ ਆਪਣਾ ਆਪਣਾ ਪੰਜਵਾਂ ਤਖਤ ਚੱਲਦਾ ਫਿਰਦਾ ਤਖਤ ਆ।
ਇੱਥੇ ਅਸੀਂ ਚੱਲ ਨਹੀਂ ਸੀ ਉਹ ਇੰਨਾ ਲੰਬਾ ਨਹੀਂ ਗਏ,
ਪੁਰਾਣੇ ਟਾਈਮ 'ਚ ਅਦਾਲਤਾਂ ਨਹੀਂ ਹੁੰਦੀਆਂ ਸੀ, ਉਹੀ ਫੈਸਲੇ ਕਰਾਉਂਦੇ ਹੁੰਦੇ ਸੀ।
ਨਹੀਂ ਉਹ ਅਸੀਂ ਨਹੀਂ ਗਏ। ਤੇ ਬਾਕੀ ਇਹਨਾਂ ਕੋਲ ਜਾ ਕੇ ਫਿਰ ਉਹਨਾਂ ਨੇ ਸਾਨੂੰ ਉੱਥੇ ਫੈਸਲਾ ਵੀ ਉੱਧਰ ਹੱਕ 'ਚ ਦਿੱਤਾ, ਤੇ ਉਹ ਕਹਿੰਦੇ ਵੀ ਤੁਸੀਂ ਇੱਥੇ ਵਿਦਵਾਨ ਇਕੱਠੇ ਕਰਕੇ ਐਂ ਕਰਕੇ ਜੀ ਕਰ ਦੋ। ਫਿਰ ਉਹ ਤੋਂ ਬਾਅਦ ਇਹਨਾਂ ਨੇ ਕਮੇਟੀ ਭਾਰੂ ਰਹੀ, ਸਿਆਸਤ ਭਾਰੂ ਆ। ਅਸੀਂ ਸਿਆਸਤ 'ਚ ਨਹੀਂ ਗਏ, ਕਿਉਂ ਗੁਰੂ ਸਾਹਿਬ ਦਾ ਅਸੀਂ ਕਹਿੰਦੇ ਵੀ ਕੋਈ ਮਤਲਬ ਬਦਨਾਮੀ ਨਾ ਹੋਵੇ ਗੁਰੂ ਘਰ ਦੀ। ਅਸੀਂ ਇਹ ਸੋਚ ਕੇ ਮਤਲਬ ਹਾਂ
ਨਹੀਂ ਨਹੀਂ, ਗੁਰੂ ਘਰ ਦੇ ਨਹੀਂ ਬਦਨਾਮੀ, ਪਰ ਬੇਅਦਬੀ ਤਾਂ ਹੋਈ ਨਾ। ਦੇਖੋ, ਗੁਰੂ ਨਾਨਕ ਦੇਵ ਜੀ ਦੀ ਜਗ੍ਹਾ ਹੋਵੇ ਤੇ ਆਪਾਂ ਉਹਨਾਂ ਦਾ ਨਾਂ ਹੀ ਵਿੱਚੋਂ ਕੱਢ ਦਈਏ।
ਹਾਂ ਜੀ ਹਾਂ
ਤੁਸੀਂ ਕਿਸੇ ਨਾ ਮਾਂ ਫਰਲੇ ਵਾਲੇ ਨਿਹੰਗ ਸਿੰਘ ਕੋ ਜਾਓ ਜੀ।
ਅਸੀਂ ਫਿਰ ਇਹਦੇ ਨਾਂ ਤੇ ਇੱਕ ਸੋਸਾਇਟੀ ਬਣਾਈ ਵੀ ਸਾਡੇ ਪਿੰਡ 'ਚ, ਟਿਕਾਣਾ ਸਾਹਿਬ ਪਾਤਸ਼ਾਹੀ ਪਹਿਲੀ ਸੇਵਾ ਸੋਸਾਇਟੀ।
ਅੱਛਾ ਜੀ।
ਅਸੀਂ ਜਦ ਤੋਂ ਇੱਥੇ ਬੱਚਿਆਂ ਦੇ ਬਹੁਤ ਪ੍ਰੋਗਰਾਮ ਚੱਲਦੇ ਸੀ, ਉਹ ਇੱਥੇ ਪਿੰਡ 'ਚ ਅਸੀਂ ਕਰ ਰਹੇ ਹਾਂ। ਉਹ ਵੀ ਤਾਂ ਹੀ ਬਣਾਈ ਆ, ਪਾਤਸ਼ਾਹੀ ਪਹਿਲੀ ਲਿਖਿਆ ਹੋਇਆ, ਟਿਕਾਣਾ ਸਾਹਿਬ ਪਾਤਸ਼ਾਹੀ ਪਹਿਲੀ ਸੇਵਾ ਸੋਸਾਇਟੀ। ਉਹ ਵੀ ਅਸੀਂ ਉਹਦੇ ਵਿੱਚ ਇਤਿਹਾਸ ਸਾਰਾ ਵੰਡ ਰਹੇ ਹਾਂ ਇਸ ਟਾਈਮ ਵੀ।
ਚਲੋ
ਤੇ ਹਾਂ, ਮਤਲਬ ਕ- ਜਿੰਨਾ ਜੋਗਾ ਹੈ ਜੀ, ਜਿੰਨਾ ਸਾਨੂੰ ਪਤਾ ਨਹੀਂ ਸੀ ਕਰਿਆ ਜੀ।
ਚਲੋ ਅਸੀਂ ਬੇਨਤੀ ਬੇਨਤੀ ਕਰ ਦਿੰਦੇ ਆ ਵੀ ਜੇ ਕੋਈ ਪੰਜਵਾਂ ਤਖਤ ਸਾਡੀ ਗੱਲਬਾਤ ਸੁਣਦਾ ਪਿਆ ਆ, ਵੀ ਇਹ ਭਾਈ ਸਾਹਿਬ ਉਹਨਾਂ ਦੇ ਸ਼ਰਧਾ ਆ ਵੀ ਗੁਰੂ ਨਾਨਕ ਦੇਵ ਜੀ ਦਾ ਨਾਂ ਦੁਬਾਰਾ ਗੁਰੂ ਘਰ 'ਚ ਲਿਖਿਆ ਜਾਵੇ, ਕਿਉਂਕਿ ਇੱਥੋਂ ਦੀ ਉਹਨਾਂ ਦੇ ਚਰਨ ਚਰਨ ਲੱਗੇ ਆ।
ਤੇ ਫਿਰ ਅਸੀਂ
ਤੇ ਇਹ ਭਾਈ ਸਾਹਿਬ ਉੱਨੀ ਸੌ ਇਕੱਤੀ ਤੀਹ ਤੋਂ ਲੈ ਕੇ ਚੌਂਤੀ ਤੱਕ ਇਹਨਾਂ ਨੇ ਇਹਨਾਂ ਨੇ ਤੀਰਥ ਸਾਈਕਲ ਤੇ ਯਾਤਰਾ ਕੀਤੀ ਆ ਤੇ ਸਾਰੇ ਗੁਰੂ ਘਰ ਦਿਖਾਏ ਆ ਜਿੱਥੇ ਜਿੱਥੇ ਇਹਨਾਂ ਦੇ ਕਦਮ ਲੱਗੇ ਆ।
ਗੁਰਤੀਰਥ ਸਾਈਕਲ ਯਾਤਰਾ।
ਤੇ ਆਪਾਂ ਫੋਟੋਆਂ ਸਾਈਡ ਤੇ ਇੱਥੇ ਲਾ ਦਿੰਦੇ ਆ, ਉਹ ਪੇਜ ਦੀ ਵੀ ਫੋਟੋ ਖਿੱਚ ਕੇ ਨਾਲ ਲਾ ਦਿੰਦੇ ਆ ਤੇ ਬੁੱਕ ਦੀ ਵੀ ਲਾ ਦਿੰਦੇ ਆ। ਤੇ ਤੁਸੀਂ ਵੀ ਬੇਨਤੀ ਕਰੋ, ਕੋਈ ਮਹਾਕਾਲ ਸਿੰਘ ਲੱਭੋ ਆਪਣੇ ਇੱਥੇ ਏਰੀਏ 'ਚ, ਕਿਉਂਕਿ ਪੰਜਵਾਂ ਤਖਤ ਤਾਂ ਸਾਡਾ ਚੱਲਦਾ ਫਿਰਦਾ ਤਖਤ ਆ, ਕੋਈ ਗੋਲਕ ਸਾਡਾ ਤਖਤ ਨਹੀਂ ਹੈਗੀ। ਠੀਕ ਹੈ ਜੀ, ਤੁਸੀਂ ਥੋੜਾ ਇਤਿਹਾਸ ਪੜ੍ਹੋ ਆਪਣਾ ਸਿੱਖੀ ਦਾ ਪੁਰਾਤਨ।
ਠੀਕ ਹੈ ਜੀ। ਨਾ, ਇਹ- ਸਾਡੇ ਤਾਂ ਮੇਨ ਇਹ ਸ਼ਰਧਾ ਹੀ ਹੈ ਸਾਰਿਆਂ ਦੀ ਸੰਗਤ ਜਿਹੜੀ ਉਰੇ, ਮਤਲਬ ਸੰਗਤ ਆ ਜਿਹੜੀ ਸਾਡੇ ਸੰਗਤ ਨਾਲ ਜੁੜੀ ਹੈ, ਉਹ ਲੜਾਈ ਝਗੜੇ ਵਾਲੀ ਨਹੀਂ ਹੈ, ਮਤਲਬ ਪਿਆਰ ਵਾਲੀ ਆ।
ਹਾਂਜੀ ਹਾਂਜੀ, ਨਹੀਂ ਨਹੀਂ, ਠੀਕ ਹੈ।
ਅਸੀਂ ਕਹਿੰਦੇ ਆ ਵੀ ਪਿਆਰ ਨਾਲ ਇਤਿਹਾਸ ਲੱਗ ਜਾਵੇ, ਸਮਾਂ ਤੇ ਵਧੀਆ ਇਤਿਹਾਸ ਲੱਗੇ, ਗੁਰੂ ਸਾਹਿਬ ਸੰਗਤਾਂ ਆਉਣ ਇੱਥੇ ਦਰਸ਼ਨ ਕਰਨ।
ਹਾਂਜੀ ਹਾਂਜੀ,
ਹੁਣ ਅਜਾਇਬ ਘਰ ਤਾਂ ਅਜਾਇਬ ਘਰ ਤਾਂ ਬਣਾਇਆ ਸੀ ਉਰੇ, ਜਾਂ ਦੁੱਖ ਨਿਵਾਰਨ ਸਾਹਿਬ ਜਾਂ ਅਜਾਇਬ ਘਰ ਉਰੇ ਜਾਂ ਅੰਮ੍ਰਿਤਸਰ ਆ। ਇਹ ਇਹ ਹਾਂ ਸਾਰਾ ਅਸੀਂ
ਦੇਖੋ ਜੀ, ਮੈਂ ਮੈਂ Nishan Singh Australia ਨੂੰ ਫੋਲੋ ਕਰਦਾ ਜੀ।
ਹਾਂਜੀ
ਉਹ ਜਿਹੜੇ ਜਿਹੜੇ ਗੁਰੂ ਘਰ ਗਏ ਆ, ਮੇਰੇ ਤੋਂ ਕੁਦਰਤੀ ਲਿਖਿਆ ਜਾਂਦਾ ਵੀ ਅਸੀਂ ਵੀ ਇੱਥੇ ਜਾ ਕੇ ਇਤਿਹਾਸ ਕਰਾਂਗੇ, ਤੇ ਬਿੱਧ ਹੀ ਇਦਾਂ ਦੀ ਬਣਦੀ ਆ। ਮੈਂ ਅੱਜ ਦੋ ਮਹੀਨੇ ਪਹਿਲਾਂ ਕਮੈਂਟ ਲਿਖਿਆ ਸੀ ਤੇ ਮੈਂ ਦੇਖ ਲਓ ਬਿੱਧ ਇਦਾਂ ਦੀ ਬਣੀ ਆ। ਮੈਂ ਉਹ ਵੀ ਦੇਖ ਆਇਆ ਜਿੱਥੇ ਆਪਣੇ ਭਾਈ ਟੋਡਰਮਲ ਜੀ ਦੇ ਆਪਣੇ ਲੈ ਕੇ ਆਏ ਸੀ, ਆਪਣੇ ਫੁੱਲ ਲੈ ਕੇ ਆਏ ਸੀ ਛੋਟੇ ਸਾਹਿਬਜ਼ਾਦਿਆਂ ਦੇ ਆਏ, ਉਹਦੇ ਅੱਜ ਸੁਭਾਗ ਹੋਏ ਦਰਸ਼ਨ ਕਰਨ ਦੇ। ਤੇ ਫਿਰ ਮੈਂ ਚਲੋ ਮੈਂ ਇੱਧਰ ਨੂੰ ਲੰਘਦਾ ਪਿਆ ਸੀ ਤੇ ਵੀਰ ਜੀ ਮਿਲੇ, ਕਹਿੰਦੇ ਸਾਡੇ ਗੁਰੂ ਨਾਨਕ ਦੇਵ ਜੀ ਆਏ ਸੀ ਗੁਰੂ ਘਰ। ਇਦਾਂ ਹੀ ਪ੍ਰਮਾਤਮਾ ਮੇਲ ਕਰਾਉਂਦਾ ਤੇ ਤੁਹਾਡੇ ਨਾਲ ਮੇਲ ਹੋਏ ਤੇ ਬੜੀ ਮਨ ਨੂੰ ਸੱਟ ਲੱਗੀ ਵੀ ਗੁਰੂ ਘਰ ਦੇ ਨਾਂ ਤੇ ਗੁਰਦੁਆਰਾ ਸਾਹਿਬ ਹੋਵੇ ਤੇ ਇੰਨੀ ਅੰਦਰ ਮੈਂ ਦੇਖਿਆ ਕੁਰਸੀਆਂ ਵੀ ਲੱਗੀਆਂ ਹੋਈਆਂ, ਇੰਨੀ ਮਨਮਤ ਹੋ ਰਹੀ ਆ। ਤੇ ਆਪਾਂ ਨੂੰ ਜ਼ਰੂਰ ਸੋਚਣ ਦੀ ਲੋੜ ਆ। ਤੇ ਆਪਣਾ ਤੁਸੀਂ ਵੀ ਕਿਸੇ ਨਿਹੰਗ ਜਥੇਬੰਦੀ ਨੂੰ ਮਿਲੋ, ਫਰਲੇ ਵਾਲੇ ਮਹਾਕਾਲ, ਉਹੀ ਆਪਣਾ ਪੰਜਵਾਂ ਤਖਤ ਆ। ਪੁਰਾਣੇ ਟਾਈਮਾਂ 'ਚ ਅਦਾਲਤਾਂ ਨਹੀਂ ਹੁੰਦੀਆਂ ਸੀ ਤੇ ਉਹੀ ਆ ਕੇ ਕੇਸ ਨਿਬੜਾਉਂਦੇ ਹੁੰਦੇ ਸੀ ਇਦਾਂ ਦੇ। ਠੀਕ ਹੈ ਜੀ, ਤੇ ਜ਼ਰੂਰ ਤੁਹਾਡਾ ਮਸਲਾ ਹੱਲ ਹੋਊਗਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।